ਸੱਚਖੰਡ ਵਾਸੀ ਸ਼੍ਰੀ ਮਾਨ ਸੰਤ ਬਾਬਾ ਮਾਨ ਸਿੰਘ Sahib ਜੀ, ਉਹਨਾਂ ਸਤਿਪੁਰਖਾਂ ਨੇ ਜੋ ਆਪਣੇ ਜੀਵਨ ਕਾਲ ਵਿੱਚ ਬੇਅੰਤ ਗੁਰਧਾਮ ਅਸਥਾਨ ਦੇਸ਼ ਵਿਦੇਸ਼ ਤਾਈਂ ਗੁਰਸਿੱਖੀ ਪ੍ਰਚਾਰ ਦੀ ਮਹਾਨ ਸੇਵਾ ਨਿਭਾਈ, ਕਿਉਂਕਿ ਐਸੇ ਸਤਿਪੁਰਖ ਜਿਨ੍ਹਾਂ ਨੂੰ ਨਿਤ ਅਵਤਾਰ ਕਰਕੇ ਜਾਣਿਆ ਗਿਆ ਹੈ, ਜੋ ਭਗਤੀ ਦੇ ਵਿੱਚ simran ਦੇ ਵਿੱਚ ਲੱਗ ਕੇ ਆਪਣੇ ਜੀਵਨ ਨੂੰ ਗੁਰ ਚਰਨਾਂ ਨਾਲ ਜੋੜਦਿਆਂ ਹੋਇਆਂ ਬੇਅੰਤ ਹੀ ਪ੍ਰਾਣੀਆਂ ਨੂੰ Guru ਚਰਨਾਂ ਦੇ ਨਾਲ ਜੋੜਦੇ ਨੇ। ਸੰਪਰਦਾਏ ਦਲ ਬਾਬਾ ਬਿਧੀਚੰਦ Sahib ਜੀ ਦੇ 11ਵੇਂ ਜਾਨਸ਼ੀਨ ਸੱਚਖੰਡ ਵਾਸੀ ਸ਼੍ਰੀ ਮਾਨ ਸੰਤ ਬਾਬਾ ਦਇਆ ਸਿੰਘ Sahib ਜੀ ਧਰਮ ਦੀ ਮੂਰਤ, ਜੋ ਭਾਈ ਸੰਤ ਦੀ ਸੰਤ ਹੀ ਪਛਾਣ ਕਰਦਾ ਹੈ। ਅੱਖਾਂ ਦੇ ਨਾਲ ਤੱਕਣਾ ਕਿ ਜਦੋਂ Baba ਜੀ ਦਾ ਤੇ ਬਾਬਾ ਦਇਆ ਸਿੰਘ ਹੋਣਾ ਦਾ ਮੇਲ ਮਿਲਾਪ ਹੋਣਾ, ਘੁੱਟ ਘੁੱਟ ਕੇ ਮਿਲਾਪ ਹੋਣਾ, ਉਹਨਾਂ ਮਹਾਂਪੁਰਖਾਂ ਨੇ ਉਹਨਾਂ ਦੇ ਚਰਨਾਂ ਤੇ ਹੱਥ ਲਾਉਣਾ, ਉਹਨਾਂ ਮਹਾਂਪੁਰਖਾਂ ਨੇ ਉਹਨਾਂ ਦੇ ਚਰਨਾਂ ਤੇ ਹੱਥ ਲਾਉਣਾ, ਏਡਾ ਵੱਡਾ ਅਦਬ ਦੇਣਾ ਤੇ ਸਤਿਕਾਰ ਦੇਣਾ। ਉਹਨਾਂ ਸਤਿਪੁਰਖਾਂ ਦੇ ਰੱਜ ਰੱਜ ਕੇ ਦਰਸ਼ਨ ਕਰਦੇ ਰਹੇ ਹਾਂ, ਜਿਨ੍ਹਾਂ ਨੇ ਆਪਣੇ ਜੀਵਨ ਕਾਲ ਵਿੱਚ ਬੇਅੰਤ ਹੀ ਸੇਵਾਵਾਂ ਦੇ ਕਾਰਜ ਨਿਭਾਏ ਤੇ ਜੋ Guru ਮਹਾਰਾਜ ਨੇ ਭਗਤੀ Kirtan ਦੀ ਦਾਤ ਬਖਸ਼ੀ, ਜਿੱਥੇ ਵੀ ਦੇਸ਼ ਵਿਦੇਸ਼ ਜਾ ਕੇ Baba ਜੀ ਗੁਰਸਿੱਖੀ ਪ੍ਰਚਾਰ ਹਿੱਤ ਨਾਮ ਬਾਣੀ ਦਾ Kirtan ਦਰਬਾਰਾਂ ਦਾ ਨਹੀਂ ਚਲਾਉਂਦੇ, ਜਿਨ੍ਹਾਂ ਮਹਾਂਪੁਰਖਾਂ ਦੀ ਰਸਨਾ ਤੋਂ ਸਰੋਤੇ ਮੁਗਧ ਹੋ ਜਾਂਦੇ। ਤੇ Guru ਕੇ ਪਿਆਰਿਓ, ਜੋ ਜੋ ਚਿਤਵੇ ਸਾਧ ਜਨ ਸੋ ਲੇਤਾ ਮਾਨ। ਜਿੱਥੇ ਵੀ ਜਾ ਕੇ ਦੀਵਾਨ ਸਜਾਉਂਦੇ ਸੀ, ਸਭ ਮਾਨਵਤਾ ਦੇ ਭਲੇ ਦੇ ਲਈ ਇਹੋ ਹੀ ਬਚਨ ਕਰਿਆ ਕਰਦੇ ਕਿ ਭਾਈ ਆਪਣੇ ਜੀਵਨ ਨੂੰ ਸਫਲ ਬਣਾ ਲਵੋ। ਇਹ ਨਿਗੁਰੇ ਪੁਣੇ ਦੀ ਜੂਠ ਨੂੰ ਉਤਾਰ ਕੇ ਪੰਜਾਂ ਪਿਆਰਿਆਂ ਦੁਆਰਾ ਅੰਮ੍ਰਿਤ ਛਕ ਕੇ Guru ਵਾਲੇ ਹੋ ਕੇ ਆਪਣੇ ਜੀਵਨ ਨੂੰ ਸਫਲ ਕਰੋ। ਉਹਨਾਂ ਮਹਾਂਪੁਰਖਾਂ ਦੇ ਇਹ ਜੀਵਨ ਕਾਲ ਦਾ ਇਹ ਬਹੁਤ ਵੱਡਾ ਨਿਸ਼ਾਨਾ ਸੀ, ਜਿਨ੍ਹਾਂ ਨੇ ਲੱਖਾਂ ਹੀ ਪ੍ਰਾਣੀਆਂ ਨੂੰ ਗੁਰ ਚਰਨਾਂ ਦੇ ਨਾਲ ਜੋੜਿਆ। ਉਹ ਸਮਾਂ ਯਾਦ ਆਉਂਦਾ ਹੈ ਜਦੋਂ 1999 ਨੂੰ ਖਾਲਸੇ ਪੰਥ ਦਾ ਸਾਜਨਾ ਦਿਵਸ 300 ਸਾਲਾ ਬੜੇ ਵੱਡੇ ਪੱਧਰ ਤੇ ਪੰਥ ਦੇ ਮਨਾਉਣ ਦਾ ਗੁਰਮਤਾ ਹੋਇਆ ਸੀ। ਸੋ Baba ਜੀ ਦਾ ਸ੍ਰੀ ਅਨੰਦਪੁਰ Sahib ਤੋਂ ਏਡਾ ਵੱਡਾ ਉਪਰਾਲਾ ਤੇ ਏਡਾ ਵੱਡਾ ਪ੍ਰਬੰਧ ਤੱਕਿਆ, ਜਿੰਨੇ ਵੀ ਵਿਸ਼ੇਸ਼ ਮਹਾਂਪੁਰਖ ਸਨ ਉਹਨਾਂ ਦੇ ਪ੍ਰਬੰਧ ਤੋਂ, ਉਹਨਾਂ ਦੀ ਸੇਵਾ ਤੋਂ ਬਹੁਤ ਹੀ ਪ੍ਰਭਾਵਿਤ ਹੋਏ। ਅਨੰਦਪੁਰ Sahib ਤੋਂ ਨਗਰ Kirtan ਮੈਨੂੰ ਯਾਦ ਹੈ ਕਿ ਜਦੋਂ ਸਮੁੱਚੇ ਹੀ ਪੰਥ ਨੇ ਸ਼੍ਰੋਮਣੀ Gurdwara ਪ੍ਰਬੰਧਕ ਕਮੇਟੀ ਨੂੰ ਸਹਿਯੋਗ ਦਿੰਦਿਆਂ ਹੋਇਆਂ ਉੱਥੇ ਆਰੰਭਤਾ ਹੋਈ ਸੀ ਤੇ ਲੰਗਰਾਂ ਦੀ ਸੇਵਾ Baba ਜੀ ਦੀ ਸਭ ਤੋਂ ਵੱਡੀ ਵਿਸ਼ੇਸ਼ ਸੀ। ਏਡੇ ਵੱਡੇ Baba ਜੀ ਦੇ ਪ੍ਰਬੰਧ ਉਸ ਨਗਰ Kirtan ਦੇ ਵਿੱਚ ਅਸੀਂ ਤੱਕਦੇ ਰਹੇ ਹਾਂ। Guru ਕੇ ਪਿਆਰਿਓ, ਕੋਈ ਵਿਚਾਰ ਵੀ ਨਹੀਂ ਸਕਦਾ, ਸੋਚ ਵੀ ਨਹੀਂ ਸਕਦਾ। ਸੰਗਤ ਦੇ ਜਾਣ ਤੋਂ ਪਹਿਲਾਂ ਹੀ ਇਸੇ ਤਰ੍ਹਾਂ ਸੋਹਣੇ ਪੰਡਾਲ ਸਜਾ ਲੈਣੇ, Baba ਜੀ ਨੇ ਦੀਵਾਨ ਸਜਾ ਲੈਣੇ, ਲੰਗਰਾਂ ਦੇ ਪ੍ਰਬੰਧ, ਫਿਰ ਤਰ੍ਹਾਂ ਤਰ੍ਹਾਂ ਦੀਆਂ ਮਠਿਆਈਆਂ Guru ਕੇ ਸੰਗਤਾਂ ਦੇ ਰਸਨਾ ਲਾਉਣੀਆਂ। ਇਸ ਤਰ੍ਹਾਂ ਜਿਵੇਂ ਜਿਵੇਂ ਅਗੇਰੇ ਪੜਾਅ ਉਸ ਮਹਾਨ ਨਗਰ Kirtan ਦੇ ਵਿੱਚ ਅਗੇਰੇ ਗਿਆ, Guru ਕੇ ਪਿਆਰਿਓ, ਫਤਿਹਗੜ੍ਹ Sahib, ਚਮਕੌਰ Sahib, ਦੂਖ ਨਿਵਾਰਨ Gurdwara, ਦੂਖ ਨਿਵਾਰਨ Sahib ਪਟਿਆਲਾ, ਉਥੋਂ ਤਾਈਂ ਅਸੀਂ ਹਾਥੀਆਂ ਘੋੜਿਆਂ ਦੇ ਨਾਲ ਹੀ ਦਲ ਪੰਥ ਦੇ ਸਹਿਤ Baba ਜੀ ਬਾਬਾ ਦਇਆ ਸਿੰਘ Sahib ਜੀ ਦਰਸ਼ਨਦਾਰੇ ਕਰਦੇ ਰਹੇ। ਇੰਨਾ ਬੜਾ ਉਹ ਮਹਾਨ ਇਤਿਹਾਸਕ ਦਿਹਾੜਾ ਜਿਹੜੇ ਸਾਡੇ ਪੰਥ ਲਈ ਆਇਆ ਸੀ, Baba ਜੀ ਨੇ ਸਭ ਤੋਂ ਅੱਗੇ ਹੋ ਕੇ ਉਹ ਮਹਾਨ ਸੇਵਾਵਾਂ ਨਿਭਾਈਆਂ। ਇਸੇ ਤਰ੍ਹਾਂ ਜਦੋਂ 2008 ਦੇ ਵਿੱਚ ਹਜ਼ੂਰ Sahib ਸੱਚਖੰਡ Sahib ਧੰਨ Guru ਗੋਬਿੰਦ Singh ਮਹਾਰਾਜ ਦੇ ਕਾਰਨ ਕਰਨ ਦਾ ਤੇ ਧੰਨ Guru Granth Sahib ਜੀ ਦਾ ਗੁਰਿਆਈ ਗੱਦੀ ਦਾ 300 ਸਾਲੇ ਦਾ ਸਮਾਂ ਆਇਆ ਸੀ। Guru ਕੇ ਪਿਆਰਿਓ, ਉੱਥੇ ਵੀ Baba ਜੀ ਨੇ ਰੱਜ ਰੱਜ ਕੇ ਸੇਵਾਵਾਂ ਕਮਾਈਆਂ ਨੇ। ਮਾਤਾ ਜੀ ਦੇ ਸਥਾਨ ਤੇ Baba ਜੀ ਨੇ ਬਹੁਤ ਵੱਡੀਆਂ ਸੇਵਾਵਾਂ ਨਿਭਾਈਆਂ, ਕਿਉਂਕਿ ਸੰਨ 1995 ਦੇ ਵਿੱਚ ਜਦੋਂ ਤਕਰੀਬਨ ਪਹਿਲੀ ਸ਼ਤਾਬਦੀ ਪੰਥ ਨੂੰ ਉਦੋਂ ਸਮਾਂ ਮਿਲਿਆ ਸੀ ਧੰਨ Guru ਹਰਗੋਬਿੰਦ Sahib ਜੀ ਦੇ ਪ੍ਰਕਾਸ਼ ਦਿਹਾੜੇ ਦਾ, ਜਿੰਨੀਆਂ ਵੀ ਸ਼ਤਾਬਦੀਆਂ ਦੇ ਸਮੇਂ ਆਏ, ਇਸੇ ਤਰ੍ਹਾਂ 2017 ਦੇ ਵਿੱਚ ਪਟਨਾ Sahib Baba ਜੀ ਦਾ ਸਾਰਾ jatha ਪਹੁੰਚਿਆ। ਲੰਗਰਾਂ ਦੀਆਂ, Kirtan darbar ਦੀਆਂ ਮਹਾਨ ਸੇਵਾਵਾਂ ਉਹਨਾਂ ਮਹਾਂਪੁਰਖਾਂ ਨੇ ਨਿਭਾਈਆਂ। ਆਪਾਂ ਕਿਹੜੇ ਕਿਹੜੇ ਉਹਨਾਂ ਦੇ ਗੁਣ ਗਾ ਸਕਦੇ ਹਾਂ? ਕੇਵਲ ਉਹਨਾਂ ਦੇ ਤਾਈਂ ਤਾਂ ਸਤਿਗੁਰੂ ਮਹਾਰਾਜ ਨੂੰ, ਐਸੀ ਰੱਬੀ ਰੂਹ ਮਹਾਂਪੁਰਖਾਂ ਨੂੰ ਤਾਂ ਨਮਸਕਾਰ ਹੈ। ਇਸੇ ਤਰ੍ਹਾਂ ਹੀ ਤਾਂ ਕਰਕੇ gurbani ਦੇ ਵਿੱਚ ਰੱਬ ਦੇ ਵਡਿਆਈਆਂ ਨੂੰ, ਰੱਬ ਦੀਆਂ ਵਡਿਆਈਆਂ ਦੇ ਸਹਿਤ ਸੰਤਾਂ ਨੂੰ ਆਪਣਾ ਰੂਪ ਦੇ ਕੇ ਸਤਿਗੁਰਾਂ ਨੇ ਨਿਵਾਜਣਾ ਕੀਤਾ ਹੈ। ਧੰਨ Guru ਅਰਜਨ ਦੇਵ ਜੀ ਮਹਾਰਾਜ, ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਬਿਵਹਾਰਾ, ਸੰਤਨ ਸਿਉ ਹਮ ਲਾਹਾ ਖਾਟਿਆ, ਹਰ ਭਗਤ ਪਰੇ ਭੰਡਾਰਾ। ਰੱਬ ਦੇ ਪਿਆਰਿਆਂ ਦੀ ਵਡਿਆਈ Guru ਨਾਨਕ ਦੇ ਘਰ ਨੂੰ ਹੀ ਬਣ ਆਈ ਹੈ। ਇਸ ਲਈ Guru ਕੇ ਪਿਆਰਿਓ, ਉਹਨਾਂ ਮਹਾਂਪੁਰਖਾਂ ਨੇ ਬਹੁਤ ਸਾਨੂੰ ਆਪਣੇ ਜੀਵਨ ਕਾਲ ਦੇ ਵਿੱਚ gurbani ਦੁਆਰਾ ਉਪਦੇਸ਼ ਦੇ ਕੇ, ਸੇਵਾ ਤੇ simran ਦੀ ਦਾਤ ਦੇ ਕੇ ਉਹਨਾਂ ਨੂੰ ਨਵਾਜਣਾ ਕੀਤਾ ਹੈ। ਉਹਨਾਂ ਮਹਾਂਪੁਰਖਾਂ ਦੇ ਇਹ ਪਾਵਨ ਉਹਨਾਂ ਦੇ ਸਾਲਾਨਾ ਬਰਸੀ ਦੇ ਜੋੜ ਮੇਲੇ ਦੀ ਹਾਜ਼ਰੀ ਭਰਨ ਦੇ ਲਈ ਸੁਰ Singh ਵਿਖੇ, ਕਿਉਂਕਿ ਇਹਨਾਂ ਮਹਾਂਪੁਰਖਾਂ ਦਾ ਬਾਬਾ ਬਿਧੀ ਚੰਦ Sahib ਜੀ ਦੇ ਘਰ ਦੇ ਨਾਲ ਬਹੁਤ ਵੱਡਾ ਗੁਰਸਿੱਖੀ ਨਾਤੇ ਦਾ ਪਿਆਰ ਹੈ, ਦਿਲ ਵਿੱਚ ਅਦਬ ਹੈ। ਅੱਜ ਹੀ ਤਕਰੀਬਨ 12 ਕੁ ਵਜੇ ਆਸਟ੍ਰੇਲੀਆ ਤੋਂ ਸੋ Baba ਜੀ ਦਾ ਮੈਨੂੰ ਹੁਕਮ ਹੋਇਆ ਕਿ ਜ਼ਰੂਰ ਭਾਈ ਸਮੇਂ ਤੇ ਪਹੁੰਚਿਓ। ਜੋ Baba ਜੀ ਉੱਤਰਾਧਿਕਾਰੀ Sant ਬਾਬਾ ਮੋਹਨ Singh Sahib ਜੀ ਲੰਗਰਾਂ ਵਾਲੇ, Baba ਜੀ ਤੁਹਾਡੇ ਚਰਨਾਂ ਤੇ ਨਮਸਕਾਰ ਪ੍ਰਵਾਨ ਹੋਵੇ। ਆਸਟ੍ਰੇਲੀਆ ਦੀ ਧਰਤੀ ਤੋਂ ਬੈਠੇ ਹੋਏ ਮਹਾਂਪੁਰਖ ਬਾਬਾ ਅਵਤਾਰ Singh Sahib ਉਹਨਾਂ ਦੇ ਵੀ ਹਾਜ਼ਰੀਆਂ ਆਪ ਜੀ ਪ੍ਰਵਾਨ ਕਰ ਲਿਓ ਜੀ। Waheguru ਜੀ ਕਾ Khalsa, waheguru ਜੀ ਕੀ ਫਤਿਹ।